ਸਤਿ ਸ੍ਰੀ ਅਕਾਲ ਦੋਸਤੋ, Book Talk With Raman channel ਤੇ ਤੁਹਾਡਾ ਸਵਾਗਤ ਹੈ। ਆਓ ਅੱਜ ਨਾਵਲ ਚਾਲੀ ਦਿਨ ਦਾ ਭਾਗ ਛੇਵਾਂ ਸ਼ੁਰੂ ਕਰੀਏ। ਦਿਨ ਛੱਬੀ, ਗੁੱਸੇ ਦੀ ਸਮਝ। ਉਹ ਜੋ ਗੁੱਸੇ ਵਿੱਚ ਹੈ, ਉਹ ਅੰਦਰੋਂ ਟੁੱਟਾ ਹੋਇਆ ਹੈ। ਸਵੇਰੇ ਇੱਕ ਨੌਜਵਾਨ ਕੇਸਰ ਦੇ ਸਾਹਮਣੇ ਰੋਡ ਤੇ ਆ ਕੇ ਖੜਾ ਹੋ ਗਿਆ। ਕਹਿ ਗਿਆ, "ਸਿੱਧਾ ਤੱਕਦਾ ਕਿਉਂ?" ਗੱਲ ਥੋੜ੍ਹੀ ਬਹੁਤ ਨਹੀਂ ਸੀ। ਗੁੱਸੇ ਨੇ ਕੇਸਰ ਦੇ ਹੌਸਲੇ ਨੂੰ ਚੁਣੌਤੀ ਦੇ ਦਿੱਤੀ। ਕੇਸਰ ਚੀਖ ਕੇ, "ਮੈਂ ਵੀ ਇਨਸਾਨ ਹਾਂ।" ਪਰ ਅਚਾਨਕ ਫਕੀਰ ਦੀ ਹੌਲੀ ਆਵਾਜ਼ ਆਈ, "ਤੂੰ ਇਨਸਾਨ ਹੀ ਤਾਂ ਹੈ, ਪਰ ਇਹ ਗੁੱਸਾ ਕਿਸ ਦੇ ਤੇ ਹੈ?" ਫਕੀਰ ਨੇ ਨੌਜਵਾਨ ਨੂੰ ਵੇਖਿਆ। ਉਹ ਛੋਟਾ ਜਿਹਾ ਲੜਕਾ ਸੀ, ਅੱਖਾਂ ਲਾਲ, ਪਰ ਅੰਦਰੋਂ ਟੁੱਟਾ ਹੋਇਆ। ਫਕੀਰ ਸੰਵੇਦਨਾ ਨਾਲ, "ਇਹ ਗੁੱਸਾ ਨਹੀਂ, ਇਹ ਚੀਖ ਹੈ।" ਉਹ ਅੰਦਰੋਂ ਕਹਿ ਰਿਹਾ ਸੀ, ਮੈਨੂੰ ਵੀ ਕੋਈ ਸੁਣੇ। ਉਸ ਉੱਤੇ ਗੁੱਸਾ ਨਾ ਕਰ, ਉਸ ਲਈ ਦੁਆ ਕਰ। ਕੇਸਰ ਮਾਫ਼ੀ ਭਰੀ ਨਿਗਾਹ ਨਾਲ, "ਗੁੱਸਾ ਤਾਂ ਮੈਂ ਖੁਦ ਨਾਲ ਕਰ ਰਿਹਾ ਸੀ, ਉਹ ਤਾਂ ਰਾਹੀ ਸੀ।" ਕੇਸਰ ਨੇ ਉਸ ਰਾਤ ਆਪਣੇ ਸਾਰੇ ਗੁੱਸੇ ਭਰੇ ਪਲਾਂ ਨੂੰ ਲਿਖਿਆ, ਜਿੱਥੇ ਉਹ ਥਰਥਰਾਇਆ ਸੀ, ਪਰ ਅਸਲ ਵਿੱਚ ਅੰਦਰੋਂ ਤੰਗ ਸੀ। ਉਸਨੇ ਲਿਖਿਆ, "ਗੁੱਸਾ ਮੇਰੀ ਆਤਮਾ ਦੀ ਦਰਦ ਭਰੀ ਭਾਸ਼ਾ। ਹੁਣ ਮੈਂ ਸੁਣਨਾ ਸਿੱਖ ਰਿਹਾ ਹਾਂ।" ਦਿਨ ਸਤਾਈ, ਆਤਮ ਧਿਆਨ। ਪਾਣੀ ਤੈਨੂੰ ਵੇਖ ਰਿਹਾ ਹੈ, ਤੂੰ ਆਪਣੇ ਆਪ ਨੂੰ ਕਦ ਵੇਖੇਂਗਾ? ਸਵੇਰੇ ਫਕੀਰ ਕੇਸਰ ਨੂੰ ਇੱਕ ਥਾਂ ਤੇ ਲੈ ਗਿਆ, ਜਿੱਥੇ ਨਦੀ ਰੁੱਖਾਂ ਹੇਠਾਂ ਚੁੱਪਚਾਪ ਵਹਿ ਰਹੀ ਸੀ। ਚਮਕਦਾਰ ਪਾਣੀ, ਠੰਡੀ ਹਵਾ। ਫਕੀਰ ਨੇ ਇਸ਼ਾਰਾ ਕੀਤਾ, "ਬੈਠ ਤੇ ਪਾਣੀ 'ਚੋਂ ਝਾਕ।" ਕੇਸਰ ਨੇ ਝਾਕਿਆ ਤੇ ਖੁਦ ਨੂੰ ਵੇਖਿਆ, ਪਰ ਅਚਾਨਕ ਉਹ ਪਿੱਛੇ ਹਟ ਗਿਆ, ਜਿਵੇਂ ਡਰ ਗਿਆ ਹੋਵੇ। ਫਕੀਰ, "ਕਿੰਨਾ ਔਖਾ ਹੈ ਆਪਣੇ ਆਪ ਨੂੰ ਠੀਕ-ਠਾਕ ਵੇਖਣਾ।" ਕੇਸਰ, "ਚਿਹਰਾ ਤਾਂ ਵੇਖ ਲਿਆ, ਪਰ ਅੱਖਾਂ 'ਚੋਂ ਦਰਦ ਸੀ।" ਫਕੀਰ, "ਅਸੀਂ ਦੂਜਿਆਂ ਨੂੰ ਵੇਖਦੇ ਹਾਂ, ਜ਼ਮਾਨਾ ਪੜ੍ਹਦੇ ਹਾਂ, ਪਰ ਆਪਣੇ ਅੰਦਰ ਦੇ ਅੱਖਰ ਕਦੀ ਨਹੀਂ ਪੜ੍ਹਦੇ। ਅੱਜ ਸਿਰਫ਼ ਵੇਖ, ਬਿਨਾਂ ਨਿੰਦਾ, ਬਿਨਾਂ ਸਵਾਲ।" ਕੇਸਰ ਨੇ ਪਾਣੀ 'ਚੋਂ ਮੁੜ ਝਾਕਿਆ। ਇਸ ਵਾਰੀ ਉਹਨਾਂ ਅੱਖਾਂ ਨੂੰ ਪਿਆਰ ਨਾਲ ਤੱਕਿਆ। ਉਹਨਾਂ ਅੱਖਾਂ 'ਚੋਂ ਇੱਕ ਬੱਚਾ ਸੀ ਜੋ ਸਦੀ ਤੋਂ ਰੋ ਰਿਹਾ ਸੀ। ਕੇਸਰ ਨੇ ਰਾਤ ਨੂੰ ਸ਼ੀਸ਼ੇ ਅੱਗੇ ਖੁਦ ਨਾਲ ਬੈਠ ਕੇ ਸਵਾਲ ਲਿਖੇ। ਮੈਂ ਕੌਣ ਹਾਂ ਜਦ ਕੋਈ ਨਾ ਵੇਖ ਰਿਹਾ ਹੋਵੇ? ਕੀ ਮੈਂ ਆਪਣੇ ਆਪ ਨੂੰ ਪਸੰਦ ਕਰਦਾ ਹਾਂ? ਮੇਰੇ ਅੰਦਰ ਸਭ ਤੋਂ ਪਿਆਰਾ ਕੀ ਹੈ? ਉਸ ਨੇ ਆਖਰ 'ਚੋਂ ਕਿਹਾ, ਅੱਜ ਮੈਂ ਆਪਣਾ ਚਿਹਰਾ ਨਹੀਂ, ਆਪਣੀ ਰੂਹ ਵੇਖੀ। ਦਿਨ ਅਠਾਈ, ਮੌਨ ਦੀ ਸਾਧਨਾ। ਸ਼ਬਦ ਚੁੱਪ ਰਹੇ, ਮੌਨ ਨੇ ਸਭ ਕੁਝ ਬੋਲ ਦਿੱਤਾ। ਫਕੀਰ ਅੱਜ ਸਵੇਰ ਤੱਕ ਬੋਲਿਆ ਨਹੀਂ। ਕੇਸਰ ਨੇ ਕਈ ਵਾਰੀ ਕੁਝ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਜਵਾਬ ਨਾ ਮਿਲਿਆ। ਅੱਜ ਫਕੀਰ ਮੌਨ ਦੀ ਅਵਸਥਾ 'ਚੋਂ ਲੱਗ ਰਿਹਾ ਸੀ। ਸਵੇਰ ਦਾ ਨਾਸ਼ਤਾ ਵੀ ਬਿਨਾਂ ਗੱਲ ਕੀਤੇ ਹੋਇਆ। ਕੇਸਰ ਗੰਭੀਰਤਾ ਨਾਲ ਬੋਲਿਆ, "ਤੁਸੀਂ ਬੋਲਦੇ ਕਿਉਂ ਨਹੀਂ?" ਫਕੀਰ ਮੁਸਕਰਾ ਕੇ ਹੌਲੀ ਆਵਾਜ਼ ਵਿੱਚ, "ਕੱਲ੍ਹ ਤੂੰ ਆਪਣੀ ਆਤਮਾ ਵੇਖੀ?"
ਅੱਜ ਆਪਣੀ ਆਵਾਜ਼ ਸੁਣ। ਪਰ ਇਹ ਆਵਾਜ਼ ਕੰਨ ਨਾਲ ਨਹੀਂ ਸੁਣੀ ਜਾਂਦੀ, ਮੌਨ ਨਾਲ ਆਉਂਦੀ ਹੈ।" ਉਹ ਦਿਨ ਕੇਸਰ ਨੇ ਕਿਤੇ ਵੀ ਨਾ ਗੱਲ ਕੀਤੀ, ਨਾ ਲਿਖਿਆ, ਸਿਰਫ਼ ਸੁਣਿਆ। ਪੱਤਿਆਂ ਦੀ ਖੜਖੜਾਹਟ, ਹਵਾ ਦੀ ਸਾਂਝੀ ਸਾਂਝ ਤੇ ਆਪਣੇ ਹਿਰਦੇ ਦੀ ਧੜਕਣ। ਸ਼ਾਮ ਨੂੰ ਫਕੀਰ ਨੇ ਸਿਰਫ਼ ਇੱਕ ਪੰਕਤੀ ਲਿਖੀ ਕੇਸਰ ਲਈ: "ਅਸੀਂ ਵਧੇਰੇ ਬੋਲਦੇ ਹਾਂ ਕਿਉਂਕਿ ਅੰਦਰ ਸੁੰਨ ਹੈ। ਜਦ ਅੰਦਰ ਭਰ ਜਾਏ, ਚੁੱਪ ਹੀ ਕਾਫ਼ੀ ਹੁੰਦੀ ਹੈ।" ਕੇਸਰ ਨੇ ਆਪਣੇ ਲਈ ਮੌਨ ਦਾ ਇੱਕ ਘੰਟਾ ਨਿਰਧਾਰਿਤ ਕੀਤਾ, ਹਰ ਰੋਜ਼। ਉਹ ਸਮਾਂ ਜਿੱਥੇ ਨਾ ਗੱਲ, ਨਾ ਲਿਖਤ, ਸਿਰਫ਼ ਆਤਮਾ ਨੂੰ ਸੁਣਨਾ। ਅੰਤ ਵਿੱਚ ਉਸਨੇ ਲਿਖਿਆ, "ਚੁੱਪ ਮੇਰੀ ਦੁਨੀਆ ਦੀ ਨਹੀਂ, ਮੇਰੇ ਅੰਦਰ ਦੀ ਆਵਾਜ਼ ਬਣੀ।" ਦਿਨ ਉਨੱਤੀ ਅਸਲੀਅਤ। ਤੂੰ ਜੋ ਨਹੀਂ, ਉਹ ਬਣਨ ਦੀ ਕੋਸ਼ਿਸ਼ ਕਰ ਰਿਹਾ। ਫਕੀਰ ਨੇ ਅੱਜ ਉਸਨੂੰ ਇੱਕ ਕਾਗਜ਼ ਤੇ ਪੈੱਨ ਦਿੱਤਾ। ਕਿਹਾ, "ਲਿਖ, ਤੂੰ ਕੌਣ ਨਹੀਂ ਹੈ।" ਕੇਸਰ ਹੱਕਾ-ਬੱਕਾ ਬੋਲਿਆ, "ਮਤਲਬ?" "ਤੂੰ ਜੋ ਭੇਟਾਂ ਲੈ ਲੈਂਦਾ, ਜੋ ਲੋਕਾਂ ਦੀ ਉਮੀਦ 'ਤੇ ਚੜ੍ਹਦਾ, ਜੋ ਪਸੰਦ ਆਉਣ ਲਈ ਮੁਸਕਰਾਉਂਦਾ, ਉਹ ਸਾਰੇ ਰੂਪ ਤੇਰੇ ਨਹੀਂ। ਤੂੰ ਦਿਖਾਵਾ ਕਰਦਾ। ਤੂੰ ਨਹੀਂ, ਉਹ ਹੈ ਜੋ ਇਹਨਾਂ ਦੇ ਪਿੱਛੇ ਲੁਕਿਆ ਹੋਇਆ ਹੈ। ਤੂੰ ਹੱਸਣ ਦੀ ਕੋਸ਼ਿਸ਼ ਕਰਦਾ, ਪਰ ਤੂੰ ਅੰਦਰੋਂ ਦੁਖੀ ਹੈਂ।" ਕੇਸਰ ਨੇ ਦਿਲ ਹੌਲਾ ਕੀਤਾ ਤੇ ਲਿਖਣਾ ਸ਼ੁਰੂ ਕੀਤਾ, "ਮੈਂ ਵਧੀਆ ਬਣਨ ਦੀ ਐਕਟਿੰਗ ਕਰਦਾ ਹਾਂ। ਮੈਂ ਡਰਦਾ ਹਾਂ ਕਿ ਲੋਕ ਮੈਨੂੰ ਠੁਕਰਾ ਦੇਣਗੇ। ਮੈਂ ਕਈ ਵਾਰੀ ਆਪਣਾ ਦਰਦ ਹੱਸ ਕੇ ਛੁਪਾਉਂਦਾ ਹਾਂ। ਮੈਂ ਅਸਲ ਮੈਂ ਨੂੰ ਕਦੇ ਵੀ ਪੂਰੀ ਤਰ੍ਹਾਂ ਨਹੀਂ ਮੰਨਿਆ।" ਉਹ ਲਿਖਦਾ ਗਿਆ, ਦਿਲ ਹਲਕਾ ਹੁੰਦਾ ਗਿਆ। ਫਕੀਰ ਪਿਆਰ ਨਾਲ, "ਬੱਚਿਆ, ਜਦ ਤੂੰ ਆਪਣੀ ਝੂਠੀ ਪਹਿਚਾਣ ਦਿਖਾਉਂਦਾ, ਉਦੋਂ ਸੱਚਾ ਤੂੰ ਰੋਣਾ ਸ਼ੁਰੂ ਕਰ ਦਿੰਦਾ। ਅੱਜ ਉਹ ਰੋਣਾ ਸੁਣ, ਉਹੀ ਤੇਰੀ ਅਸਲ ਆਵਾਜ਼ ਹੈ।" ਫਕੀਰ ਨੇ ਆਖਿਆ, "ਆਪਣੇ ਬਾਰੇ ਪੰਜ ਸੱਚ ਲਿਖ, ਜਿਹੜੇ ਤੈਨੂੰ ਵੀ ਸਵੀਕਾਰ ਕਰਨੇ ਔਖੇ ਲੱਗਣ। ਆਪਣੇ ਬਾਰੇ ਲਿਖ, ਤੂੰ ਕੌਣ ਹੈ?" ਕੇਸਰ ਨੇ ਲਿਖਿਆ, "ਮੈਂ ਕਈ ਵਾਰੀ ਡਰਪੋਕ ਹਾਂ। ਮੈਂ ਪਿਆਰ ਲਾਇਕ ਮਹਿਸੂਸ ਨਹੀਂ ਕਰਦਾ। ਮੈਂ ਨਫ਼ਰਤ ਕਰਨੀ ਪਹਿਚਾਣ ਬਣਾਈ। ਮੈਂ ਮੁੜ-ਮੁੜ ਪਿਛਲੇ ਗਮਾਂ 'ਚ ਡੁੱਬਦਾ ਹਾਂ। ਮੈਂ ਚਾਹੁੰਦਾ ਹਾਂ ਕੋਈ ਮੈਨੂੰ ਵੀ ਪੂਰਾ ਮੰਨੇ।" ਉਸ ਰਾਤ ਸ਼ੀਸ਼ੇ ਵਿੱਚ ਨਜ਼ਰਾਂ ਮਿਲੀਆਂ। ਪਹਿਲੀ ਵਾਰੀ ਅਸਲੀ ਤੂੰ ਸਾਹਮਣੇ ਆਇਆ। ਦਿਨ ਤੀਹ, ਅੰਦਰਲੀ ਤਾਕਤ ਦੀ ਪਛਾਣ। ਤਾਕਤ ਤੇਰੇ ਅੰਦਰ ਹੈ, ਚਟਾਨ ਵਰਗਾ ਹੋ। ਸਵੇਰ ਦੀ ਥੰਮ ਗਈ ਹਵਾ ਵਿੱਚ ਫਕੀਰ ਕੇਸਰ ਨੂੰ ਇੱਕ ਚੁੱਪ ਵਾਲੀ ਥਾਂ 'ਤੇ ਲੈ ਗਿਆ। ਉੱਥੇ ਇੱਕ ਪਹਾੜੀ ਚਟਾਨ ਸੀ, ਅਡੋਲ, ਨਿਸ਼ਚਲ। ਫਕੀਰ ਉਂਗਲ ਚਟਾਨ ਵੱਲ ਕਰਦਿਆਂ, "ਇਹ ਚਟਾਨ ਵੀ ਕਦੇ ਕਮਜ਼ੋਰ ਮਹਿਸੂਸ ਕਰਦੀ ਹੋਏਗੀ?"
ਫਕੀਰ ਨੇ ਸਵਾਲ ਕੀਤਾ। ਕੇਸਰ ਬੋਲਿਆ, "ਨਹੀਂ, ਇਹ ਤਾਂ ਸਦਾ ਮਜ਼ਬੂਤ ਲੱਗਦੀ ਹੈ।" ਫਕੀਰ: "ਜਦ ਤੂੰ ਦੁਖੀ ਹੋ ਜਾਂਦਾ, ਤੂੰ ਆਪਣੇ ਆਪ ਨੂੰ ਕਮਜ਼ੋਰ ਕਿਉਂ ਮੰਨ ਲੈਂਦਾ?" ਕੇਸਰ ਸੁੰਨੀ ਆਵਾਜ਼ ਵਿੱਚ ਬੋਲਿਆ, "ਕਿਉਂਕਿ ਮੈਂ ਆਪਣੇ ਜ਼ਖ਼ਮਾਂ ਨੂੰ ਹੀ ਆਪਣੀ ਪਛਾਣ ਬਣਾ ਲਿਆ ਸੀ।" ਫਕੀਰ: "ਤੇਰੇ ਜ਼ਖ਼ਮ ਤੇਰੀ ਕਮਜ਼ੋਰੀ ਨਹੀਂ, ਤੇਰੀ ਤਾਕਤ ਦੇ ਗਵਾਹ ਹਨ। ਤੂੰ ਰੋਇਆ, ਪਰ ਮੁੜ ਖੜ੍ਹਾ ਹੋਇਆ। ਤੂੰ ਡਿੱਗਿਆ, ਪਰ ਚੱਲਣਾ ਨਾ ਛੱਡਿਆ। ਇਹ ਤਾਕਤ ਚੱਟਾਨ ਤੋਂ ਵੀ ਵਧੀਕ ਹੈ।" ਉਸ ਪਲ ਕੇਸਰ ਨੇ ਅੱਖਾਂ ਬੰਦ ਕਰਕੇ ਅੰਦਰ ਦੀ ਚੀਖ ਸੁਣੀ, ਜੋ ਕਦੇ ਦੱਬੀ ਹੋਈ ਸੀ: ਮੈਂ ਕਮਜ਼ੋਰ ਨਹੀਂ, ਮੈਂ ਸੁਰੱਖਿਅਤ ਹਾਂ, ਮੈਂ ਤਾਕਤਵਰ ਹਾਂ। ਫਕੀਰ ਨੇ ਆਖਿਆ, "ਜਿਨ੍ਹਾਂ ਪਲਾਂ 'ਚੋਂ ਤੂੰ ਕਮਜ਼ੋ ਸਭ ਤੋਂ ਕਮਜ਼ੋਰ ਸੀ, ਉਹੀ ਲਿਖ। ਪਰ ਇਸ ਵਾਰੀ ਤੈਨੂੰ ਉਹਨਾਂ ਪਲਾਂ ਨੇ ਕੀ ਸਿਖਾਇਆ, ਉਹ ਵੀ ਲਿਖ।" ਉਸ ਰਾਤ ਕੇਸਰ ਨੇ ਲਿਖਿਆ, ਜਦ ਮੈਂ ਰੋ ਰਿਹਾ ਸੀ, ਮੈਂ ਸਿੱਖ ਰਿਹਾ ਸੀ। ਜਦ ਮੈਂ ਇਕੱਲਾ ਸੀ, ਮੈਂ ਆਪਣਾ ਸਾਥੀ ਬਣਿਆ। ਜਦ ਮੈਂ ਡਰਿਆ, ਮੈਂ ਮਜ਼ਬੂਤ ਬਣਿਆ। ਮੈਂ ਕਮਜ਼ੋਰ ਨਹੀਂ, ਮੈਂ ਜ਼ਿੰਦਾ ਹਾਂ। ਤੇ ਤੇ ਜਿੱਥੇ ਜ਼ਿੰਦਗੀ ਹੈ, ਉੱਥੇ ਤਾਕਤ ਹੈ। ਅੱਜ ਲਈ ਬਸ ਇੰਨਾ, ਬਾਕੀ ਨੈਕਸਟ ਵੀਡੀਓ 'ਚ। ਵੀਡੀਓ ਪਸੰਦ ਆਈ ਹੋਵੇ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇਸ ਵੀਡੀਓ 'ਚੋਂ ਤੁਹਾਨੂੰ ਕਿਹੜੀ ਸਿੱਖਿਆ ਨੇ ਇੰਸਪਾਇਰ ਕੀਤਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।